ਤਾਂ ਮੰਦਭਾਗੀ ਖਬਰ ਰਾਜਵੀਰ ਜਵੰਦਾ ਦੇ ਨਾਲ ਜੁੜੀ ਜੋ ਸਾਹਮਣੇ ਆਈ। ਰਾਜਵੀਰ ਜਵੰਦਾ ਸਦਾ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਤਾਂ ਹੁਣ ਉਹਨਾਂ ਦੀ ਮੌਤ ਤੋਂ ਬਾਅਦ ਜਿੱਥੇ ਬਾਲੀਵੁੱਡ ਇੰਡਸਟਰੀ ਦੇ ਵਿੱਚ ਗਮ ਦਾ ਮਾਹੌਲ ਹੈ, ਉੱਥੇ ਹੀ ਉਹਨਾਂ ਦੇ ਜੱਦੀ ਪਿੰਡ ਪੋਣਾ ਵਿਖੇ ਵੀ ਸੋਗ ਦੀ ਲਹਿਰ ਦੌੜ ਗਈ ਹੈ। ਹਰ ਪਾਸੇ ਸੁੰਨ ਪਸਰ ਚੁੱਕੀ ਹੈ। ਪਿੰਡ ਵਾਸੀ ਇੱਕ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਰਿਵਾਰ ਵਾਲਿਆਂ ਨਾਲ ਦੁੱਖ ਵੰਡਾਉਣ ਲਈ ਪਹੁੰਚ ਰਹੇ ਨੇ, ਉੱਥੇ ਹੀ ਹਰ ਅੱਖ ਨਮ ਨਜ਼ਰ ਆ ਰਹੀ ਹੈ। ਸਾਡੀ ਟੀਮ ਦੇ ਵੱਲੋਂ ਪਿੰਡ ਪੋਣਾ ਵਿਖੇ ਰਾਜਵੀਰ ਜਵੰਦਾ ਦੇ ਘਰ ਪਹੁੰਚਿਆ ਗਿਆ, ਜਿੱਥੇ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਹੈ ਕਿ ਇਹ ਇੱਕ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੋ ਪੈ ਚੁੱਕਿਆ ਹੈ।
ਸਰ, ਕੀ ਨਾਮ ਆ, ਕਿਹੜੇ ਪਿੰਡ ਤੋਂ ਜੀ ਤੁਸੀਂ?
ਮੈਂ ਪੋਨ ਮੈਂ ਪੋਨੇ ਪਿੰਡ ਤੋਂ ਸਰਪੰਚ ਆ ਹਰਪ੍ਰੀਤ ਸਿੰਘ।
ਜੀ।
ਹਾਂਜੀ।
ਸਰ, ਯਾਰ ਭਰਾਵਾ ਥੋੜਾ ਦੇਖ ਲਾ ਨਾ, ਮੈਂ ਵਿਦਆਊਟ ਕਰ ਰਿਹਾ ਨਾ।
ਅੱਛਾ, ਵਿਦਆਊਟ ਕਰ ਰਹੇ ਹੋ?
ਹਾਂ ਸਰ, ਸਭ ਤੋਂ ਪਹਿਲਾਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਪੋਨੇ ਪੋਨਾ ਪਿੰਡ ਆ ਜੀ, ਸਰਪੰਚ ਆ।
ਕਿਹੜੇ ਪਿੰਡ ਤੋਂ ਸਰ ਤੁਸੀਂ? ਅੱਛਾ ਸਰਪੰਚ ਸਾਹਿਬ, ਰਾਜਵੀਰ ਜਵੰਦਾ ਇੱਕ ਨਾਮੀ ਗਾਇਕ ਤੁਹਾਡੇ ਪਿੰਡ ਦਾ ਦੁਨੀਆ ਵਿੱਚ ਨਹੀਂ ਰਿਹਾ ਜੀ।
ਬਿਲਕੁਲ ਜੀ, ਬਹੁਤ ਸਾਨੂੰ ਗਹਿਰਾ ਸਦਮਾ ਲੱਗਿਆ ਜਦੋਂ ਸਾਨੂੰ ਇੱਕ ਖਬਰ ਫੋਨ ਤੇ ਆਈ ਕਿ ਉਹ ਅੱਜ ਸਾਨੂੰ ਅੱਧ ਵਿਚਕਾਰ ਛੱਡ ਕੇ ਚਲਾ ਗਿਆ, ਜਦੋਂ ਕਿ ਅਸੀਂ ਤਾਂ ਅਰਦਾਸਾਂ ਬੇਨਤੀਆਂ ਕਰ ਰਹੇ ਸੀਗੇ ਤੰਦਰੁਸਤ ਹੋਵੇ। ਇਸ ਟਾਈਮ ਗੁਰੂ ਘਰ ਦੇ ਵਿੱਚ ਪਹਿਲਾਂ ਅਰਦਾਸ ਬੇਨਤੀ ਹੋਈ, ਸ਼੍ਰੀ ਅਖੰਡ ਪਾਠ ਸਾਹਿਬ ਦਾ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਉਹਦੀ ਸਿਹਤ ਦੀ ਤੰਦਰੁਸਤੀ ਲਈ, ਪਰ ਬਾਅਦ 'ਚ ਸਾਨੂੰ ਮੈਸੇਜ ਮਿਲਿਆ ਕਿ ਉਹ ਸਾਨੂੰ ਛੱਡ ਕੇ ਚਲਾ ਗਿਆ।
ਅੱਛਾ ਸਰ, ਕਦੋਂ ਜਾਣਕਾਰੀ ਮਿਲੀ ਤੁਹਾਨੂੰ?
ਬਸ ਦਸ ਕੁ ਵਜੇ ਦੇ ਕਰੀਬ ਹੋਈ ਹੈ।
ਤਾਂ ਹੁਣ ਸਰ ਕਦੋਂ ਸੰਸਕਾਰ ਉਹਨਾਂ ਦਾ ਕਿੱਥੇ ਕੀਤਾ ਜਾਊਗਾ?
ਪਿੰਡ ਹੀ ਇੱਥੇ ਸੰਸਕਾਰ ਕਰਿਆ ਜਾਵੇਗਾ ਕੱਲ੍ਹ, ਤਕਰੀਬਨ ਅੰਦਾਜ਼ਾ ਬਾਰਾਂ ਕੁ ਵਜੇ ਦਾ, ਬਾਕੀ ਟਾਈਮ ਫਾਈਨਲ ਕਰਾਂਗੇ, ਅੰਦਾਜ਼ਾ ਵੀ ਕੱਲ੍ਹ ਕਰਾਂਗੇ।
ਅੱਛਾ ਸਰ, ਪਰਿਵਾਰ 'ਚ ਕੌਣ ਕੌਣ ਨੇ ਉਹਨਾਂ ਦੇ?
ਪਰਿਵਾਰ 'ਚ ਮਾਤਾ ਵਾ, ਵਾਈਫ, ਦੋ ਬੱਚੇ, ਦਾਦੀ ਜੀ।
ਇੱਥੇ ਹੀ ਰਹਿੰਦੇ ਸੀ ਜੀ?
ਹਾਂਜੀ ਹਾਂਜੀ ਹਾਂਜੀ, ਬੱਚੇ ਚੰਡੀਗੜ੍ਹ ਪਾ ਮੋਹਾਲੀ ਪੜ੍ਹਨ ਲਾਏ ਹੋਏ ਸੀ। ਹਾਂਜੀ।
ਤਾਂ ਹੁਣ ਸਰ ਇੱਥੇ ਸੰਸਕਾਰ ਕੀਤਾ ਜਾਊਗਾ?
ਇੱਥੇ ਕਰਿਆ ਜਾਵੇਗਾ।
ਸਰ, ਜਿਸ ਤਰ੍ਹਾਂ ਪੂਰੇ ਪੰਜਾਬ ਨੂੰ ਇੱਕ ਵੱਡਾ ਘਾਟਾ ਲੱਗਦਾ ਕਿ ਪਿੰਡ ਨੂੰ, ਖਾਸ ਤੌਰ ਤੇ ਪਿੰਡ ਵਾਸੀਆਂ ਨੂੰ, ਕਿਉਂਕਿ ਸਹਿਚਾਰ ਬਹੁਤ ਸੀ ਕਹਿੰਦੇ ਪਿੰਡ ਦੇ ਨਾਲ।
ਨਹੀਂ, ਉਹ ਤਾਂ ਘਾਟਾ ਪੈਣਾ ਹੀ ਆ ਜੀ, ਜਦੋਂ ਸਾਰਿਆਂ ਨੂੰ ਪੈ ਰਿਹਾ, ਪੂਰੇ ਪੰਜਾਬ ਨੂੰ ਪੈ ਰਿਹਾ ਇਸ ਤੇ ਪਿੰਡ ਨਗਰ ਤਾਂ ਸਭ ਤੋਂ ਪਹਿਲਾਂ ਹੁੰਦਾ, ਇੱਥੇ ਜੰਮਿਆ ਪਲਿਆ ਖੇਡਿਆ ਗਲੀਆਂ ਦੇ ਵਿੱਚ, ਤੇ ਘਾਟਾ ਤਾਂ ਪੈ ਜਾਣਾ ਹੀ ਆ। ਨਾ ਪੂਰਾ ਹੋਣ ਵਾਲਾ ਇਹ ਘਾਟਾ ਜਿਹੜਾ ਅਜੇ ਸਾਨੂੰ ਪੈ ਗਿਆ।